ਨਮਸਤੇ, ਸਲਾਮ, ਸਤਿ ਸ੍ਰੀ ਅਕਾਲ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਵਾਸਤੇ ਬਹੁਤ ਵੀਡੀਓ ਲਾਹੇਵੰਦ ਹੈ ਜਿਹੜੇ ਪਟਾਟੋ ਦੀ ਖੇਤੀ ਕਰਦੇ ਨੇ। ਲੁਆਈ ਤੋਂ ਲੈ ਕੇ ਪਟਾਈ ਤੱਕ ਸਾਰੀਆਂ ਮਸ਼ੀਨਾਂ ਇੱਕ ਹੀ ਪਲੇਟਫਾਰਮ ਤੇ ਤੁਹਾਨੂੰ ਮਿਲ ਜਾਣੀਆਂ। ਕੰਪਨੀ ਦਾ ਨਾਂ ਤੁਸੀਂ ਦੇਖ ਸਕਦੇ ਹੋ, ਅਮਨਦੀਪ ਐਗਰੋ ਇੰਡਸਟਰੀ। ਬਹੁਤ ਹੀ ਫੇਮਸ ਨਾਂ ਹੈ, ਬਹੁਤ ਹੀ ਪੁਰਾਣੀ ਜਿਹੜੀ ਇਹ ਫਾਰਮ ਹੈ। ਇਹਨਾਂ ਦੇ ਬਾਈ ਜੀ ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ fan Punjabi tv ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਸਾਰੇ ਕਿਸਾਨ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜੀ ਆਪਣਾ ਨਾਮ ਦੱਸੋ ਜੀ ਤੇ ਦੂਜੀ ਆਪਣੀ ਫਾਰਮ ਦਾ ਨਾਮ ਦੱਸੋ ਜੀ, ਕਿਹੜੀ ਲੋਕੇਸ਼ਨ ਕਿਹੜੀ ਜਗ੍ਹਾ ਤੇ ਹੈ ਜੀ?
ਹਾਂ, ਮੇਰਾ ਨਾਮ ਅਮਨਦੀਪ ਸਿੰਘ ਹੈ। ਸਾਡੀ ਕੰਪਨੀ ਦਾ ਨਾਮ ਅਮਨਦੀਪ ਐਗਰੋ ਇੰਡਸਟਰੀ ਹੈ, ਜੋ ਕਿ ਚੌਂਦਾ ਰੋਡ, ਅਮਰਗੜ੍ਹ, ਮਲੇਰਕੋਟਲਾ, ਪੰਜਾਬ ਵਿਖੇ ਸਥਿਤ ਹੈ। ਆਪਣੇ ਲਵੇ ਇੱਕੋ ਪਲੇਟਫਾਰਮ ਦੇ ਉੱਤੇ ਪੋਟੈਟੋ ਦੇ ਸਾਰੇ ਇੰਪਲੀਮੈਂਟਸ ਬਣਦੇ ਨੇ, ਜਿਵੇਂ ਕਿ ਆਲੂ ਪਟਾਈ ਦੀਆਂ ਮਸ਼ੀਨਾਂ, ਬਿਜਾਈ ਦੀਆਂ, ਆਲੂ ਛਟਾਈ ਦੀ, ਆਲੂ ਦੀ ਵੇਲ ਵੱਢਣ ਦੀ ਮਸ਼ੀਨ, A to Z ਆਪਣੇ ਲਵੇ ਪੋਟੈਟੋ ਦੇ ਸਾਰੇ ਇੰਪਲੀਮੈਂਟ ਬਣਦੇ ਨੇ ਬਾਈ।
ਠੀਕ ਹੈ ਜੀ। ਸਾਰੇ ਇੰਪਲੀਮੈਂਟ ਇੱਕ ਜਗ੍ਹਾ ਹੀ ਹੈ ਜੀ, ਕਿਤੇ ਬਾਹਰੋਂ ਲੈਣ ਦੀ ਲੋੜ ਨਹੀਂ।
ਹਾਂਜੀ, ਨਹੀਂ ਜੀ ਨਹੀਂ।
ਜੇ ਕਿਸੇ ਇਹ ਕਿਹੜਾ ਇੰਪਲੀਮੈਂਟ ਹੈ ਜੀ, ਇਹ ਕਿਵੇਂ ਕਿਸਾਨਾਂ ਵਾਸਤੇ ਸਹਾਇਕ ਹੈ?
ਹਾਂਜੀ, ਇਹ ਆਪਣਾ ਛੱਬੀ ਇੰਚੀ ਆਟੋ potato planter ਹੈ ਜੀ। ਇਹ ਫੁੱਲੀ ਆਟੋਮੈਟਿਕ ਹੈ।
ਠੀਕ ਹੈ ਜੀ।
ਇਹਦੇ 'ਚ ਆਪਾਂ ਰੇਹ ਵਾਸਤੇ ਪਿਸਤੌਲ ਲਗਾਤੇ ਨੇ।
ਹਾਂਜੀ,
ਜਿਵੇਂ ਪਹਿਲਾਂ ਕੁੱਪੀਆਂ ਲਾਦੀਆਂ ਸੀ, ਉਹਦੇ ਨਾਲ ਰੇਹ ਦੀ ਐਕੂਰੇਸੀ ਨਹੀਂ ਸੀ ਪੂਰੀ ਹੁੰਦੀ।
ਓਕੇ,
ਹੁਣ ਇਹ ਪਿਸਤੌਲ ਲੱਗ ਗਏ ਨੇ, ਇਹਦੇ ਨਾਲ ਆਪਣਾ ਐਕੂਰੇਟ ਰੇਹ ਪਊਗਾ ਜੀ।
ਠੀਕ ਹੈ ਜੀ। ਇਹ ਵਾਲਾ ਪੁਆਇੰਟ ਕੀ ਹੈ ਜੀ?
ਇਹ ਮਤਲਬ ਰੇਹ ਵਧਾਉਣ ਘਟਾਉਣ ਵਾਸਤੇ ਪੁਆਇੰਟ ਲਾਇਆ ਹੋਇਆ ਜੀ ਆਪਾਂ ਨੇ, ਐਡਜਸਟਮੈਂਟ ਹੈ ਜੀ।
ਅੱਛਾ, ਐਡਜਸਟਮੈਂਟ ਹੈ ਜੀ ਇਹ ਰੇ ਦੀ, ਹਨਾ?
ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਨਾਲ ਗੇਅਰ ਦਿੱਤੇ ਨੇ ਆ ਐਕਸਟਰਾ।
ਠੀਕ ਹੈ ਜੀ। ਇਹ ਗੇਅਰ ਕਾਦੇ ਵਾਸਤੇ ਦਿੱਤੇ ਨੇ ਜੀ?
ਇਹ ਬੀਕ ਜੇ ਅੱਗੇ ਪਿੱਛੇ ਕਰਨਾ ਆਪਾਂ ਨੇ, ਨੇੜੇ ਦੂਰ ਕਰਨਾ ਤਾਂ ਉਹਦੇ ਵਾਸਤੇ ਨੇ।
ਅੱਛਾ ਜੀ, ਜਿਹੜਾ ਬੀਜ ਦੀ।
ਇੱਥੇ ਚੇਂਜ ਹੋ ਜਾਂਦੇ ਨੇ ਇਹ ਗੇਅਰ, ਮਲਟੀ ਸਪੀਡ ਚ ਆ ਜਾਂਦਾ।
ਓਕੇ ਜੀ,
ਉੱਪਰ ਛੋਟਾ ਥੱਲੇ ਬੜਾ ਕਰਕੇ, ਮਤਲਬ ਜਿੱਥੇ ਆਪਾਂ ਨੂੰ ਸੈਟਿੰਗ ਲੱਗੇ ਆਪਾਂ ਉੱਥੇ ਕਰ ਸਕਦੇ ਹਾਂ।
ਠੀਕ ਹੈ ਜੀ। ਇਹ ਕਿੰਨੇ ਗੇਅਰ ਨੇ ਜੀ ਨਾਲ?
ਇਹ ਨਾਲ ਸੱਤ ਗੇਅਰ ਹੁੰਦੇ ਨੇ ਜੀ।
ਸੱਤ ਗੇਅਰ ਕਿਸਾਨ ਵੀਰੋ ਨਾਲ ਦਿੱਤੇ ਜਾਣਗੇ।
ਇਹਦੇ 'ਚ ਆਪਣੇ ਡਿਸਕਾਂ ਲੱਗੀਆਂ ਹੋਈਆਂ ਨੇ ਜੀ, ਵੈਲ ਡਿਸਕ ਹੈ।
ਹਾਂਜੀ ਹਾਂਜੀ,
ਆਪਣੇ ਜਿਹੜੇ ਇਹਦੇ ਰੇਜ਼ਰ ਨੇ ਇਹ ਟੈਂਪਰਡ ਨੇ, ਤੇ ਬਾਡੀ ਇਹ ਵੀ ਟੈਂਪਰਡ ਹੈ ਆਪਣੀ, ਮਤਲਬ ਘਸਾਈ ਦਾ ਜਿਹੜਾ ਮਟੀਰੀਅਲ ਆ ਉਹ ਆਪਣਾ ਸਾਰਾ ਟੈਂਪਰ ਹੈ।
ਓਕੇ ਓਕੇ ਓਕੇ।
ਤੇ ਸੱਤ ਸੌ ਬਾਰਾਂ ਦੇ ਇਹਦੇ 'ਚ ਆਪਾਂ ਨੂੰ ਟਾਇਰ ਮਿਲਦੇ ਨੇ, ਜਿਹਦੇ ਨਾਲ ਕਿ ਲਿਫਟ ਦੇ ਉੱਤੇ ਕੋਈ ਲੋਡ ਨਹੀਂ ਰਹਿੰਦਾ ਆਪਣੀ ਤੇ।
ਤੇ ਟੈਂਕ ਕਪੈਸਿਟੀ ਦੀ ਗੱਲ ਕਰੀਏ ਜੀ ਫੀਡ ਪੁਆਇੰਟ ਤੇ?
ਟੈਂਕ ਕਪੈਸਿਟੀ ਆਲਮੋਸਟ ਇਹਦੀ ਸਾਢੇ ਤਿੰਨ ਕੁਇੰਟਲ ਦੇ ਟੈਂਕ ਕਪੈਸਿਟੀ ਹੈ ਜੀ ਇਹ।
ਠੀਕ ਹੈ ਜੀ,
ਤੇ ਇੱਕ ਕੁਇੰਟਲ ਦੇ ਲਾਗੇ ਇਹਦੀ ਹੈਗੀ ਹੈ ਜਿਹੜੀ ਯੂਰੀਆ ਡਾਈ ਦੀ ਕਪੈਸਿਟੀ ਹੈਗੀ ਹੈ ਟੈਂਕ ਦੀ।
ਠੀਕ ਹੈ ਜੀ। ਓਵਰਹਾਲ ਇਹਦੀ weight ਕਿੰਨਾ ਕੁ ਹੋ ਸਕਦਾ?
ਓਵਰਆਲ ਇਹਦਾ weight ਜਿਹੜਾ ਹੋਊਗਾ ਸਰ, ਉਹ ਅੱਠ ਕੁਇੰਟਲ ਦੇ ਲਵੇ ਹੋਏਗਾ।
ਅੱਠ ਕੁਇੰਟਲ ਦੇ ਨੇੜੇ weight ਹੈਗਾ, ਪੂਰਾ ਹੈਵੀ ਡਿਊਟੀ ਦੇ ਵਿੱਚ ਹੈ ਭਾਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜੇ ਤਵਿਆਂ ਦੀ ਗੱਲ ਕਰੀਏ ਤਾਂ ਜੀ ਬੈਕ ਸਾਈਡ ਤੇ ਤਵੇ ਕਿਹੜੇ ਮਟੀਰੀਅਲ ਦੇ ਨੇ ਜੀ?
ਤਵੇ ਬੋਰਨ ਸਟੀਲ ਦੇ ਨੇ ਜੀ, ਡਬਲ ਕਾਂਡਾ ਦੇ ਤਵੇ ਹੋਣਗੇ ਇਹਦੇ 'ਚ। ਤੇ ਆਪਾਂ ਐਡਜਸਟਮੈਂਟ ਤਵਿਆਂ ਨੂੰ ਹਾਈਟ ਜਿੱਥੋਂ ਇੱਥੋਂ ਆਪਾਂ ਤਵਿਆਂ ਦੀ ਹਾਈਟ ਐਡਜਸਟ ਕਰ ਸਕਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਓਵਰਹਾਲ ਕਿਸਾਨ ਵੀਰੋ ਤੁਸੀਂ ਦੇਖ ਸਕਦੇ ਹੋ, ਟੌਪ ਕਲਾਸ ਮਾਡਲ, ਫਿਨਿਸ਼ਿੰਗ ਬੜੀ ਸ਼ਾਨਦਾਰ ਹੈਗੀ ਆ, ਪੇਂਟ ਕੁਆਲਿਟੀ ਵੀ ਜਿਹੜੀ ਬੜੀ ਸ਼ਾਨਦਾਰ ਹੈ। ਤੇ ਉਸ ਤੋਂ ਅੱਗੇ ਗੱਲ ਕਰਦਾ ਜੀ ਆਪਣਾ ਇਹ ਵਾਲਾ ਮਾਡਲ ਜੀ,
ਇਹ ਆਪਣਾ ਆ ਗਿਆ ਜੀ ਤੀਹ ਇੰਚ ਜ਼ਿਗਜ਼ੈਗ ਦੇ ਵਿੱਚ ਮਾਡਲ ਹੈ ਜੀ ਇਹ ਆਪਣਾ।
ਤੀਹ ਇੰਚੀ ਜਿਗ ਜੈਗ ਦੇ ਵਿੱਚ ਜੀ।
ਹਾਂਜੀ, ਇਹ ਤੀਹ ਇੰਚੀ ਜ਼ਿਗਜ਼ੈਗ ਮੋੜਦਾ ਹੈ। ਸਾਰਾ ਕੁਝ ਮਟੀਰੀਅਲ ਸਾਰਾ ਦੋਨਾਂ ਨੂੰ ਇੱਕੋ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਹਾਂ।
ਇਹ ਤਵੇ ਉੱਚੇ ਨੀਵੇਂ ਕਰਨ ਦੀ ਕਦੋਂ ਜ਼ਰੂਰਤ ਪੈਂਦੀ ਹੈ ਜੀ ਕਿਸਾਨ ਵੀਰਾਂ ਨੂੰ?
ਤਵੇ ਆਪਣੇ ਟਾਇਰਾਂ ਦੇ ਹਿਸਾਬ ਨਾਲ ਜੀ, ਜਿਵੇਂ ਟਰੈਕਟਰ ਦੀ ਉਹ ਲਿਫਟ ਆਪਾਂ ਜਿੱਥੇ ਸੈੱਟ ਕਰਨੀ ਹੈ, ਆਪਾਂ ਨੂੰ ਉਸ ਟਾਈਮ ਇੱਕ ਵਾਰ ਤਵੇ ਸੈੱਟ ਕਰਨ ਦੀ ਜ਼ਰੂਰਤ ਪੈਂਦੀ ਹੈ ਜੀ।
ਅੱਛਾ ਜੀ। ਹਾਂਜੀ, ਮਤਲਬ ਮੈਨੂਅਲੀ ਆਪਣੇ ਨਾਲ ਹਿਸਾਬ ਨਾਲ।
ਮੈਨੂਅਲੀ ਆਪਾਂ ਇੱਕ ਵਾਰ, ਹਾਂ, ਇੱਕ ਵਾਰ ਜਿਵੇਂ ਆਪਾਂ ਮਸ਼ੀਨ ਫੀਲਡ ਦੇ ਵਿੱਚ ਲਾਉਣੀ ਹੈ, ਆਪਾਂ ਨੂੰ ਇੱਕ ਵਾਰ ਤਵੇ ਸੈੱਟ ਕਰਨੇ ਪੈਣੇ ਨੇ ਤੇ ਉਸ ਅਕੋਰਡਿੰਗ ਮਸ਼ੀਨ ਚੱਲੀ ਜਾਣੀ ਹੈ।
ਠੀਕ ਹੈ ਜੀ। ਇਹ ਬੈੱਡ ਸਾਈਜ਼ ਕੀ ਰਹਿਣ ਵਾਲਾ ਜੀ ਇਹਦਾ?
ਬੈੱਡ ਸਾਈਜ਼ ਇਹਦਾ ਤੀਹ ਇੰਚੀ ਹੈ ਜੀ।
ਓਕੇ।
ਤੀਹ ਇੰਚੀ, ਛੱਬੀ, ਤੀਹ, ਅੜਤਾਲੀ, ਆਪਾਂ ਤਿੰਨੇ ਮਾਡਲ ਬਣਾ ਰਹੇ ਹਾਂ।
ਜਿਹੜੀ ਵੀ ਰਿਕੁਆਇਰਮੈਂਟ ਹੈ ਕਿਸਾਨ ਵੀਰ ਨੂੰ, ਉਹ ਤੁਹਾਡੇ ਤੋਂ ਲੈ ਸਕਦਾ ਜੀ, ਹਨਾ?
ਹਾਂ, ਉਸ ਉਸ ਮਾਡਲ ਦੀ ਬਣ ਜਾਂਦੀ ਹੈ ਜੀ।
ਠੀਕ ਹੈ ਜੀ। ਆਪਾਂ ਲਵਾਈ ਹੁੰਦੀ ਹੈ ਜੀ।
ਉਹ ਆਪਾਂ ਸੀਡ ਸਾਈਜ਼ ਤੇ ਗੋਲੀ ਸਾਈਜ਼ ਦੋ ਹੀ ਚਲਾ ਸਕਦੇ ਹਾਂ। ਜਿਹਦੇ ਚ ਗੋਲੀ ਚਲਾਉਣ ਵਾਸਤੇ ਇਹ ਡੱਬੀ ਦੇ ਵਿੱਚ ਇੱਕ ਛੋਟੀ ਡੱਬੀ ਪੈ ਜਾਂਦੀ ਹੈ ਤੇ ਫਿਰ ਇਹ ਮਤਲਬ ਗੋਲੀ ਸਾਈਜ਼ ਬੀਜਦੀ ਹੈ ਜੀ।
ਓਕੇ। ਠੀਕ ਹੈ ਜੀ। ਸੱਤ ਗੇਅਰ ਇਹਦੇ ਨਾਲ ਵੀ ਦੇਣਗੇ ਜੀ। ਟਾਇਰ ਦਾ ਕੀ ਸਾਈਜ਼ ਰਹਿਣ ਵਾਲਾ ਜੀ?
ਟਾਇਰ ਸੱਤ ਸੌ ਬਾਰਾਂ ਹੁੰਦਾ ਜੀ।
ਠੀਕ ਹੈ ਜੀ।
ਸੱਤ ਸੌ ਬਾਰਾਂ ਦਾ ਟਾਇਰ ਹੁੰਦਾ।
ਟਿਊਬ ਦੇ ਨਾਲ ਹੈ ਜੀ?
ਨਹੀਂ, ਵਿਦਆਊਟ ਟਿਊਬਲੈਸ, ਟਿਊਬ ਨਾਲ ਹੁੰਦਾ, ਟਿਊਬ ਟਿਊਬਲੈਸ ਨੇ।
ਟਿਊਬਲੈਸ ਟਾਇਰ ਨੇ ਜੀ, ਹੈ ਨਾ? ਤੇ ਟਰੈਕਟਰ ਕਿੰਨੇ ਹਾਰਸ ਪਾਵਰ ਦਾ ਇਸ ਰეკਮੈਂਡ ਕਰਦੇ ਹੋ ਜੀ ਤੁਸੀਂ?
ਪੰਜਾਹ ਪਚਵੰਜਾ ਹਾਰਸ ਪਾਵਰ ਦਾ ਸਰ ਰਿਕਮੈਂਡ ਕਰਦੇ ਆ, ਵੇਟ ਵੂਟ ਲਾ ਕੇ ਚੱਲੀ ਜਾਂਦੇ ਨੇ।
ਅੱਛਾ ਜੀ।
ਹਾਂਜੀ, ਕਿਉਂਕਿ ਮਸ਼ੀਨ ਦਾ ਵੇਟ ਜ਼ਿਆਦਾ ਆ, ਤਾਂ ਕਰਕੇ ਫਿਰ ਕਟਾਈ ਟਾਈਮ ਤੇ ਦਿੱਕਤ ਕਰਦਾ ਥੋੜੀ।
ਠੀਕ ਹੈ ਜੀ। ਜਦੋਂ
ਫਾਈਨਾਂਸ ਦੀ ਸੁਵਿਧਾ ਉਪਲਬਧ ਹੈ ਜੀ ਮਸ਼ੀਨ ਦੇ ਉੱਤੇ।
ਕਿਸੇ ਵੀ ਬੈਂਕ ਤੋਂ ਜੀ?
ਹਾਂਜੀ, ਕਿਸੇ ਬੈਂਕ ਤੋਂ ਫਾਈਨਾਂਸ ਦੀ ਸੁਵਿਧਾ ਉਪਲਬਧ ਹੈ ਜੀ।
ਠੀਕ ਹੈ ਜੀ। ਤੇ ਅਗਲਾ ਮਾਡਲ ਤੁਹਾਡਾ ਇਹ ਵਾਲਾ ਜੀ?
ਇਹ ਆਪਣਾ ਸਰ ਅੜਤਾਲੀ ਇੰਚੀ ਬੈੱਡ ਤੇ ਹੈ ਜੀ।
ਅੱਛਾ ਜੀ।
ਇਹ ਅੜਤਾਲੀ ਇੰਚੀ ਦਾ ਇੱਕੋ ਬੈੱਡ ਬਣਾਊਗਾ। ਇਹਦੀ ਡਰਾਈਵ ਪਿੱਛੋਂ ਚੱਲਦਾ ਉਰੋਂ।
ਅੱਛਾ ਜੀ।
ਇਹ ਸ਼ੌਕਰ ਨਾਲ ਆਪਾਂ ਇਹਦੀ ਹਾਈਟ ਐਡਜਸਟ ਕਰ ਸਕਦੇ ਹਾਂ।
ਠੀਕ ਹੈ ਜੀ। ਐਡਜਸਟ ਕਰ ਸਕਦੇ ਹਾਂ ਜੀ।
ਇਹਦੀ ਪਾਵਰ, ਜਿਹੜਾ ਆਪਣਾ ਟਾਇਰ ਘੁੰਮਣ ਦੀ ਸ਼ਮਤਾ, ਆਪਾਂ ਉਹ ਸੈੱਟ ਕਰ ਸਕਦੇ ਹਾਂ ਜੀ।
ਠੀਕ ਹੈ ਜੀ। ਓਵਰਆਲ ਲੁਕਿੰਗ ਕਿਸਾਨ ਵੀਰੋ ਤੁਹਾਨੂੰ ਦਿਖਾ ਦਈਏ, ਪਿਸਤੌਲਾਂ ਸੇਮ ਨੇ ਤੇ ਟੈਂਕ ਕੈਪੈਸਿਟੀ ਵੀ ਹੈਗੀ ਆ। ਤੇ ਉਸ ਤੋਂ ਬਾਅਦ ਆਲੂ ਤੋਂ ਪਹਿਲਾਂ ਆਪਾਂ ਨੂੰ ਇੱਕ ਹੋਰ ਯੰਤਰ ਦੀ ਵਰਤੋਂ ਕਰਨੀ ਪੈਂਦੀ ਹੈ, ਉਹਦੀ ਆਪਾਂ ਜਾਣਕਾਰੀ ਬਾਈ ਜੀ ਉਹਨਾਂ ਤੋਂ ਪ੍ਰਾਪਤ ਕਰ ਲੈਂਦੇ ਹਾਂ। ਕਿਸਾਨ ਵੀਰੋ, ਆਲੂ ਪਟਾਈ ਤੋਂ ਪਹਿਲਾਂ ਬਹੁਤ ਸਾਰੇ ਕਿਸਾਨ ਸਪਰੇਅ ਕਰ ਦਿੰਦੇ ਨੇ ਦਵਾਈ ਦੀ, ਤੇ ਉਹਦੇ ਨਾਲ ਆਲੂ ਦੀ ਵੀ ਗੁਣਵੱਤਾ ਜਿਹੜੀ ਆਲੂ ਦੀ ਹੈ ਉਹ ਖਤਮ ਹੋ ਜਾਂਦੀ ਹੈ। ਤੇ ਬਾਈ ਜੀ ਉਹਨੇ ਇੱਕ ਇਹ ਯੰਤਰ ਲੈ ਕੇ ਆਏ ਨੇ, ਇਹਦਾ ਕੀ ਨਾਂ ਹੈ ਤੇ ਇਹਦੀ ਜਾਣਕਾਰੀ ਆਪਾਂ ਬਾਈ ਜੀ ਉਹਨਾਂ ਤੋਂ ਪ੍ਰਾਪਤ ਕਰਦੇ ਹਾਂ। ਬਾਈ ਜੀ, ਕੀ ਨਾਂ ਹੈ ਜੀ ਇਸ ਯੰਤਰ ਦਾ?
ਇਹਨੂੰ ਹੈਲਮ ਟੌਪਰ ਕਹਿੰਦੇ ਨੇ ਜੀ।
ਠੀਕ ਹੈ ਜੀ।
ਇਹ ਆਪਣਾ ਆਲੂ ਦੀ ਬੇਲ ਵੱਢਣ ਵਾਸਤੇ ਵਰਤਿਆ ਜਾਂਦਾ।
ਓਕੇ।
ਇਹਦੇ ਵਿੱਚ ਆਪਾਂ ਤੀਹ ਤੋਂ ਲੈ ਛੱਬੀ ਤੋਂ ਲੈ ਕੇ ਬੱਤੀ ਇੰਚੀ ਤੱਕ ਸਾਰੀ ਐਡਜਸਟਮੈਂਟ ਕਰ ਸਕਦੇ ਹਾਂ ਜੀ।
ਓਕੇ।
ਇਹਦੀ ਜਿਹੜੀ ਆ ਪੱਤੀ ਹੈ, ਇਹ ਈ ਐਨ ਅੱਠ ਮਟੀਰੀਅਲ ਦੀ ਹੈ। ਆਮ ਜਿਹੜੀ ਲੱਗਦੀ ਆ ਉਹ ਸਿੰਪਲ ਮਟੀਰੀਅਲ ਲੱਗਦੀ ਆ, ਹਾਈ ਕਾਰਬਨ ਸਟੀਲ ਦੀ ਇਹ ਪੱਤੀ ਆ ਆਪਣੀ, ਇਹਦੇ ਨਾਲ ਘਸਾਈ ਇਹਦੀ ਘਟ ਜਾਂਦੀ ਹੈ ਜੀ।
ਠੀਕ ਹੈ ਜੀ। ਓਕੇ ਜੀ। ਤੇ ਗੇਅਰ ਬਾਕਸ ਦੀ ਗੱਲ ਕਰੀਏ ਤਾਂ ਜੀ?
ਗੇਅਰ ਬਾਕਸ ਸਰ, ਇਹਨੂੰ ਰੋਟਾਵੇਟਰ ਵਾਲਾ ਗੇਅਰ ਬਾਕਸ ਲੱਗਿਆ ਹੋਇਆ ਜੀ, ਹੈਵੀ ਡਿਊਟੀ ਹੈ ਜੀ।
ਹੈਵੀ ਡਿਊਟੀ ਚ ਹੈ ਜੀ। ਹੂੰ ਹੂੰ।
ਤੇ ਓਵਰਆਲ ਇਹਦਾ ਜਿਹੜਾ weight ਆ ਉਹ ਸੱਤ ਸਾਢੇ ਸੱਤ ਕੁਇੰਟਲ ਹੈ ਜੀ। ਤੇ ਇਹ ਛੱਬੀ ਤੋਂ ਲੈ ਕੇ ਬੱਤੀ ਇੰਚੀ ਤੱਕ ਐਡਜਸਟੇਬਲ ਹੈ ਜਿੱਥੇ ਆਪਾਂ ਬੈਲਟ ਡਰਾਈਵ ਹੈ ਜੀ।
ਓਕੇ। ਬੈਲਟ ਡਰਾਈਵ ਹੈ ਜੀ? ਠੀਕ ਹੈ ਜੀ।
ਬੁਸ਼ ਵਾਲੀਆਂ ਪੁਲੀਆਂ ਨੇ, ਪੁਲੀ ਬੁਸ਼ ਵਾਲੀ ਹੈ।
ਠੀਕ ਹੈ।
ਠੀਕ ਹੈ ਜੀ, ਇਹਦੀ ਜਾਣਕਾਰੀ।
ਤੇ ਇਹਦੇ ਚ ਪੰਜ ਸੌ ਬਾਰਾਂ ਦੇ ਟਾਇਰ ਹੋਣਗੇ ਜੀ। ਟਾਇਰ ਇੱਥੋਂ ਆਪਾਂ ਐਡਜਸਟਮੈਂਟ ਕਰ ਸਕਦੇ ਹਾਂ ਆਪਣੇ ਆਲੂ ਦੀ ਬਿਜਾਈ ਦੇ ਹਿਸਾਬ ਨਾਲ।
ਓਕੇ, ਠੀਕ ਹੈ ਜੀ। ਤੇ
ਛੱਬੀ ਤੋਂ ਤੀਹ ਆਪਾਂ ਨੇ ਕਰਨੇ ਨੇ ਤਾਂ ਪਲੇਟਾਂ ਤੋਂ ਆਪਾਂ ਤੰਗ ਚੌੜੇ ਕਰ ਸਕਦੇ ਹਾਂ ਤੇ ਹਾਈਟ ਇਹਦੇ ਲੀਵਰ ਨਾਲ ਆਪਾਂ ਐਡਜਸਟ ਕਰ, ਹਾਂਜੀ,
ਛੱਬੀ ਤੋਂ ਤੀਹ ਤੇ, ਹਾਂ ਜੀ ਹਾਂ, ਹਾਈਟ ਇੱਥੋਂ ਐਡਜਸਟਮੈਂਟ ਹੋ ਜਾਣੀ ਹੈ ਤੇ ਨਟ ਬੋਲਟਾਂ ਤੋਂ ਉਹਦੀ ਚੌੜਾਈ ਜਿਹੜੀ ਐਡਜਸਟਮੈਂਟ ਹੋ ਜਾਣੀ ਹੈ ਜੀ।
ਚੌੜਾਈ ਸੈੱਟ।
ਵਾਹ, ਕਮਾਲ ਜਿਹੜੀ ਹੈਗੀ ਹੈ ਇਹ ਇੰਪਲੀਮੈਂਟ ਵੀ। ਕਿਸਾਨ ਵੀਰੋ, ਹੁਣ ਗੱਲ ਕਰਦੇ ਆ ਇਸ ਇੰਪਲੀਮੈਂਟ ਦੀ। ਕਾਫੀ ਹੈਵੀ ਇੰਪਲੀਮੈਂਟ ਹੈਗਾ ਤੇ ਬਾਈ ਜੀ ਉਹਨਾਂ ਨੂੰ ਪ੍ਰਾਪਤ ਕਰ ਗੱਲ ਕਰਦੇ ਆ ਕਿ ਕਿਹੜਾ ਮਾਡਲ ਹੈਗਾ ਤੇ ਪੂਰੀ ਜਾਣਕਾਰੀ ਬਾਈ ਜੀ ਉਹਨੇ ਆਪਾਂ ਨੂੰ ਸਾਨੂੰ ਦੱਸਣਗੇ। ਬਾਈ ਜੀ, ਕਿਹੜਾ ਇੰਪਲੀਮੈਂਟ ਹੈ ਜੀ ਇਹ ਵਾਲਾ?
ਇਹਦਾ ਨਾਮ ਹੈ ਜੀ ਪੋਟੈਟੋ ਗ੍ਰੇਡਰ ਤੇ ਇਹ ਆਲੂ ਦੀ ਛਟਾਈ ਵਾਸਤੇ ਵਰਤਿਆ ਜਾਂਦਾ ਹੈ।
ਠੀਕ ਹੈ ਜੀ,
ਇਹਦੇ ਵਿੱਚ ਆਪਣੇ ਲਵੇ ਤਿੰਨ ਤੋਂ ਚਾਰ ਮਾਡਲ ਅਵੇਲੇਬਲ ਹੁੰਦੇ ਨੇ, ਜਿਵੇਂ ਕੋਈ ਤਿੰਨ ਸਾਈਜ਼ ਵਾਲਾ ਹੋ ਗਿਆ, ਚਾਰ ਵਾਲਾ ਹੋ ਗਿਆ ਜੀ, ਚਾਰ ਵਾਲਾ ਦੋ ਪਾਰਟ ਤੇ ਪੰਜ ਵਾਲਾ।
ਓਕੇ ਜੀ, ਠੀਕ ਹੈ ਜੀ,
ਇਹਦੇ ਮਤਲਬ ਆਪਾਂ ਜਿੰਨੇ ਮਰਜ਼ੀ size according to our choice ਆਪਾਂ ਉਹਨੇ ਸਾਈਜ਼ ਬਣਾ ਸਕਦੇ ਹਾਂ ਜੀ।
ਠੀਕ ਹੈ ਜੀ। ਇਹਦਾ ਫੀਡਿੰਗ ਪੁਆਇੰਟ ਕਿੱਧਰ ਆ ਭਾਜੀ? ਪਹਿਲਾਂ ਉਹ ਆਪਾਂ ਦੇਖ ਲਈਏ।
ਇਹ ਆਪਰੇਟ ਸਰ ਇੱਥੋਂ ਹੁੰਦਾ ਇੰਜਨ ਤੋਂ ਜੀ, ਇੰਜਨ ਡਰਾਈਵ ਆ ਜਾਂਦਾ ਇਹ।
ਠੀਕ ਹੈ ਜੀ, ਇੰਜਨ ਨਾਲ ਚੱਲ ਸਕਦਾ ਤੇ ਟਰੈਕਟਰ ਨਾਲ ਵੀ ਆਪਰੇਟ ਹੋ।
ਨਹੀਂ, ਇੰਜਨ ਨਾਲ ਆਪਰੇਟ ਹੁੰਦਾ ਜੀ ਇਹ, ਇੰਜਨ ਨਾਲ ਆਪਰੇਟ ਹੁੰਦਾ ਹੈ।
ਠੀਕ ਹੈ ਜੀ।
ਤੇ ਇਹਦੇ ਉੱਪਰ ਰੋਲਰ ਚੈਨ ਦੇ ਉੱਤੇ ਆਪਾਂ ਜੋ ਵੀ ਆਪਣੀ ਕਾਟ ਫਾਟ ਵਾਲਾ ਆਲੂ ਹੈ, ਕੋਈ ਖਰਾਬ ਆਲੂ ਹੈ, ਆਪਾਂ ਇਹਦੇ ਹੋਪਰ ਦੇ ਵਿੱਚ ਪਾ ਦੇਣਾ।
ਇੱਥੇ ਲੇਬਰ ਖੜੇਗੀ ਜੀ।
ਇੱਥੇ ਲੇਬਰ ਖੜੇਗੀ ਜੀ, ਲੇਬਰ ਆਪਣਾ ਆਲੂ ਜਿਹੜਾ ਉੱਪਰੋਂ ਚੁੱਕ ਕੇ ਇਹਦੇ ਵਿੱਚ ਪਾਏਗੀ।
ਓਕੇ, ਠੀਕ ਹੈ ਜੀ। ਤੇ ਆਪਣਾ ਫੀਡਿੰਗ ਪੁਆਇੰਟ ਇਹ ਵਾਲਾ ਹੋ ਗਿਆ ਜੀ, ਇਹ ਥੱਲੇ ਆ ਜਾਏਗਾ ਜੀ।
ਹਾਂ, ਫਿਟਿੰਗ ਪੁਆਇੰਟ ਇਹ ਹੋਊਗਾ ਜੀ। ਇਹ ਰੋਪ ਲੱਗੀ ਹੋਈ ਜਿਹਦੇ ਨਾਲ ਚੈਨ ਵੀ ਹੈਗੀ ਆ, ਰੋਪ ਹੈਗੀ ਹੋਸਟ, ਹੋਸਟ ਨਾਲੇ ਥੱਲੇ ਆ ਜਾਣਾ ਜੀ
ਓਕੇ, ਅੱਛਾ ਜੀ, ਓਕੇ ਓਕੇ, ਇਹ ਵਾਲਾ ਥੱਲੇ ਆ ਜਾਏਗਾ ਪੁਆਇੰਟ।
ਇਹ ਵਾਲਾ ਥੱਲੇ।
ਕਿਸਾਨ ਵੀਰੋ, ਇਹ ਥੱਲੇ ਆ ਜਾਣਾ, ਇਹ ਥੱਲੇ ਤੋਂ ਫੀਡਿੰਗ ਜਿਹੜੀ ਇਸ ਕਨਵੇਅਰ ਤੇ ਆ ਜਾਣੀ ਹੈ ਜੀ।
ਤੇ ਇਹ ਹਾਂ ਇਸ ਕਨਵੇਅਰ ਤੇ ਆ ਜਾਣੀ ਹੈ ਜੀ ਆਪਣੀ।
ਠੀਕ ਹੈ ਜੀ। ਕਿਸਾਨ ਵੀਰੋ, ਉੱਪਰੋਂ ਦਿਖਾ ਦਈਏ ਤਾਂ ਇਹ ਵਾਲੀ ਇੱਥੇ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇ, ਰੋਲਰ ਲੱਗੇ ਹੋਏ ਨੇ। ਇਸ ਪੁਆਇੰਟ ਤੇ ਜਿਹੜੇ ਖੜ ਕੇ ਦੀ ਗ੍ਰੇਡਿੰਗ ਹੋਣੀ ਹੈ, ਤੁਸੀਂ ਦੇਖ ਸਕਦੇ ਹੋ ਅੱਗੇ ਬੈਲਟ ਲੱਗੀ ਹੋਈ ਆ। ਇਹ ਵਾਲੀ ਬੈਲਟ ਹੈ ਜਿਹੜੀ ਫੀਡਿੰਗ ਪੁਆਇੰਟ ਵਾਲੀ ਆ ਕਿਸਾਨ ਵੀਰੋ। ਫੀਡਿੰਗ ਤੋਂ ਬਾਅਦ ਕਿਸਾਨ ਵੀਰੋ ਫਾਈਨਲ ਪ੍ਰੋਡਕਟ ਜਿਹੜਾ ਇੱਥੇ ਆ ਗਿਆ।
ਇੱਥੇ ਆਪਣਾ ਜਿਹੜਾ ਪੋਟੈਟੋ ਹੈ ਜੀ, ਉਹ ਆਪਣਾ ਉਰੇ ਬੈਗ ਲੱਗ ਜਾਣੇ ਨੇ, ਦੋ ਬੈਗ ਲੱਗ ਜਾਂਦੇ ਨੇ ਇੱਕ ਟਾਈਮ ਤੇ ਇਹਦੇ 'ਚ।
ਅੱਛਾ ਅੱਛਾ ਜੀ,
ਤੇ ਉਹਦੇ 'ਚ ਆਪਣਾ ਇੱਥੋਂ ਆਲੂ ਇੱਕ ਨੰਬਰ 'ਚ ਬੈਗ 'ਚ ਪੈ ਜਾਏਗਾ ਜੀ। ਜਦ ਇੱਕ ਭਰ ਗਿਆ ਆਪਾਂ ਇਹਨੂੰ ਚੇਂਜ ਕਰਕੇ ਇੱਥੋਂ ਦੋ ਨੰਬਰ 'ਚ ਆਪਾਂ ਪਾ ਸਕਦੇ, ਮੈਨੂਅਲੀ ਇੱਥੋਂ ਚੇਂਜ ਕਰ ਸਕਦੇ ਹਾਂ।
ਓਕੇ ਓਕੇ, ਮੈਨੂਅਲੀ ਇੱਥੇ ਹੀ ਚੇਂਜ ਕਰਕੇ। ਠੀਕ ਆ ਬਾਈ ਜੀ, ਬਹੁਤ ਵਧੀਆ ਜਾਣਕਾਰੀ ਜਿਹੜੀ ਤੁਸੀਂ ਕਿਸਾਨ ਵੀਰਾਂ ਨੂੰ ਦਿੱਤੀ ਆ। ਪੋਟੈਟੋ ਗ੍ਰੇਡਰ ਹੈਗਾ ਜੀ, ਇਹ ਆਪਣਾ ਖੇਤ ਵਿੱਚ, ਫਾਰਮ ਦੇ ਵਿੱਚ ਵੀ ਲਿਜਾ ਸਕਦੇ ਜੀ
ਇਹ ਮੂਵੇਬਲ ਹੈ ਜੀ, ਮੋਬਾਈਲ ਪੋਟੈਟੋ ਗ੍ਰੇਡਰ ਹੈ ਇਹ। ਇਹ ਟਰੈਕਟਰ ਮਾਊਂਟਡ ਹੁੰਦਾ, ਮਤਲਬ ਆਪਾਂ ਟਰੈਕਟਰ ਨਾਲ ਇੱਕ ਤੋਂ ਦੂਸਰੀ ਜਗ੍ਹਾ ਤੇ ਲੈ ਕੇ ਜਾ ਸਕਦੇ ਹਾਂ, ਈਜ਼ੀਲੀ ਜਾ ਸਕਦਾ ਜੀ ਇਹ।
ਆਰਾਮ ਨਾਲ, ਈਜ਼ੀ ਤਰੀਕੇ ਨਾਲ ਲਿਜਾ ਸਕਦੇ। ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ, ਹੋਰ ਕੋਈ ਜਾਣਕਾਰੀ ਸਾਡੇ ਕਿਸਾਨ ਵੀਰਾਂ ਨੂੰ ਜੀ?
ਬਾਕੀ ਕਿਸਾਨ ਵੀਰਾਂ ਲਈ ਜੋ ਵੀ ਜਾਣਕਾਰੀ ਹੈ ਜੀ, ਉਹ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਨੇ।
ਠੀਕ ਹੈ ਜੀ,
ਸਾਡੇ ਮੋਬਾਈਲ ਨੰਬਰ ਹੈ ਕਿ ਨੇ ਚੁਰਾਨਵੇਂ ਛੇ ਸੌ ਅਠਵੰਜਾ ਜ਼ੀਰੋ ਤੀਹ ਬਾਰਾਂ, ਇਹ ਆਪਣਾ ਮੋਬਾਈਲ ਨੰਬਰ ਹੈ ਜੀ।
ਠੀਕ ਹੈ ਜੀ,
ਆਪਣਾ ਫੇਸਬੁੱਕ ਪੇਜ ਆ ਅਮਨਦੀਪ ਅਮਰਗੜ੍ਹ ਦੇ ਨਾਮ ਤੇ ਹੈ, ਇੰਸਟਾਗ੍ਰਾਮ ਤੇ ਆਪਣਾ ਪੇਜ ਹੈ ਤੇ ਆਪਣੀ ਇੰਡਸਟਰੀ ਮਲੇਰਕੋਟ ਚੌਂਦਾ ਰੋਡ ਅਮਰਗੜ੍ਹ ਡਿਸਟ੍ਰਿਕਟ ਮਲੇਰਕੋਟਲਾ ਵਿਖੇ ਹੈ ਜੀ।
ਠੀਕ ਠੀਕ ਹੈ ਜੀ, ਠੀਕ ਹੈ ਬਾਈ ਜੀ, ਜੇ ਆਪਣੀ ਵੀਡੀਓ ਦੇਖ ਕੇ ਆਉਂਦਾ ਜੀ ਕੋਈ ਵੀ ਕਿਸਾਨ ਵੀਰ, ਤਾਂ ਉਹਦਾ ਮਾਣ ਤਾਣ ਜ਼ਰੂਰ ਕਰ ਦਿਓ ਜੀ।
ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿਸਾਨ ਵੀਰੋ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਤੇ ਤੁਸੀਂ ਇਹਨਾਂ ਵਿੱਚੋਂ ਕਿਹੜੀ ਐਗਰੀਕਲਚਰ ਦੀ ਮਸ਼ੀਨ, ਪੋਟਾਟੋ ਦੀ ਮਸ਼ੀਨ ਤੁਸੀਂ ਚਲਾ ਰਹੇ ਹੋ, ਇਹ ਜਾਣਕਾਰੀ ਸਾਡੇ ਕਮੈਂਟ ਵਿੱਚ ਬਾਕਸ ਦੇ ਵਿੱਚ ਜ਼ਰੂਰ ਕਰਿਓ। Thank you, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।